ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਠੀਕ ਠਾਕ ਆ, ਵਧੀਆ, ਤੂੰ ਸੁਣਾ?
ਮੈਂ ਸੁਣਿਆ ਤੁਸੀਂ ਠੀਕ ਨਹੀਂ ਸੀ।
ਤੇ ਤੂੰ ਕਿਹੜਾ ਪਤਾ ਲੈਣ ਆਈ ਆ ਵੀ ਭੂਆ ਠੀਕ ਨਹੀਂ ਤੇ ਮੈਂ ਪਤਾ ਲੈ ਜਾਂ?
ਕੀ ਕਰਾਂ ਭੂਆ ਜੀ, ਸੱਚ ਪੁੱਛੋ ਨਾ, ਮੈਂ ਤੇ ਫਸ ਗਈ ਆ। ਪਰ ਕੋਈ ਗੱਲ ਨਹੀਂ, ਮੈਂ ਵਿੱਕੀ ਨਾਲ ਕੀਤੀ ਸੀ ਗੱਲ, ਸਮਝਾਇਆ ਮੈਂ ਉਹਨਾਂ ਨੂੰ, ਉਹ ਤੇ ਸਮਝ ਗਏ ਆ, ਪਰ ਮੰਮੀ ਥੋੜਾ ਜਿਹਾ ਕਰਦੇ ਆ ਜੇ।
ਐਵੇਂ ਤੇ ਨਹੀਂ ਕਿਸੇ ਨੇ ਕਿਹਾ ਵੀ ਇੱਕ ਪਿੰਡ ਦੇ ਵਿੱਚ ਨਾ ਦੋ ਰਿਸ਼ਤੇ ਨਹੀਂ ਹੋਣੇ ਚਾਹੀਦੇ, ਮਿਲਣੋਂ ਵਰਤਣੋਂ ਵੀ ਚਾਹੀਦਾ। ਤੇ ਉਹ ਗੱਲ, ਤੈਨੂੰ ਆਪਣੀ ਸੱਸ ਦਾ ਡਰ ਵਾ ਕਿ ਪਿੱਛੇ ਮਾਂ ਦਾ ਡਰ ਵਾ ਜ਼ਿਆਦਾ, ਉਹ ਨਹੀਂ ਆਉਣ ਦਿੰਦੀ?
ਨਹੀਂ ਨਹੀਂ ਭੂਆ ਜੀ, ਮੰਮੀ ਨੇ ਕਿਹੜੀ ਗੱਲੋਂ ਨਹੀਂ ਆਉਣ ਦੇਣਾ? ਤੁਸੀਂ ਮੰਮੀ ਦੇ ਵਿੱਚ ਹੀ ਰਹੇ ਆ।
ਉਦੋਂ ਤੇ ਮੰਮੀ ਚੰਗੀ ਸੀਗੀ, ਜਦੋਂ ਦਾ ਤੇਰਾ ਰਿਸ਼ਤਾ ਕਰਾਤਾ ਉਦੋਂ ਦਾ ਹੀ ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਵਾ।
ਮੰਮੀ ਨੂੰ ਹੋਣਾ ਕੀ ਆ ਭੂਆ ਜੀ, ਤੁਹਾਨੂੰ ਵੀ ਪਤਾ ਹੀ ਆ ਕਿ ਉੱਥੇ ਰਹਿਣ ਸਹਿਣ ਕਿੱਦਾਂ ਦਾ ਸੀ ਤੇ ਤੁਸੀਂ ਇੱਥੇ ਰਿਸ਼ਤਾ ਕਰਾਤਾ ਤੇ ਇੱਥੇ ਇਹਨਾਂ ਦਾ ਰਹਿਣ ਸਹਿਣ ਕਿੱਦਾਂ ਦਾ ਵਾ। ਹੁਣ ਮੰਮੀ ਉਸ ਚੀਜ਼ ਨੂੰ ਨਾ, ਜਿਹੜੀ ਚੀਜ਼ ਵਿੱਚ ਕਮੀ ਆ, ਉਹਨੂੰ ਪੂਰਾ ਕਰਨਾ ਚਾਹੁੰਦੇ ਆ।
ਕਦੇ ਕਾਹਦੀ ਕਮੀ ਆ? ਪਹਿਲਾਂ ਤੇ ਪੁੱਤ ਅਸੀਂ ਇੱਕੋ ਘਿਓ ਖਿਚੜੀ ਸੀ, ਹੁਣ ਹੀ ਪਤਾ ਨਹੀਂ ਕੀ ਹੋ ਗਿਆ। ਸੱਸ ਤੇਰੀ ਦਾ ਵੀ ਮੂੰਹ ਐਡਾ ਵਾ, ਉਹ ਵੀ ਐਨ ਕਰਕੇ ਲੰਘ ਜਾਂਦੀ ਆ ਤੇ ਤੂੰ ਵੀ ਨਹੀਂ ਕਦੀ ਕਵਾਇਆ ਬੁਲਾਇਆ ਵੀ ਚੱਲ ਜੇ ਨਹੀਂ ਕੋਈ ਠੀਕ, ਮੈਂ ਪਤਾ ਹੀ ਲੈ ਆਵਾਂ। ਅਸੀਂ ਘਰੋਂ ਤੇ ਨਹੀਂ ਸੀ ਤੈਨੂੰ ਕੱਢ ਦੇਣ ਲੱਗੇ।
ਨਹੀਂ ਭੂਆ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮੇਰਾ ਤਾਂ ਬੜਾ ਜੀ ਕਰਦਾ ਤੁਹਾਡੇ ਨਾਲ ਮਿਲ ਵਰਤਣ ਨੂੰ, ਬਸ ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ, ਪਤਾ ਨਹੀਂ ਕਿਹੜੀ ਗੱਲੋਂ।
ਮੈਂ ਖਰੇ ਕਿੰਨੀ ਕੁ ਔਖੀ ਤੇਰਾ ਰਿਸ਼ਤਾ ਕਰਾ ਕੇ, ਉਹ ਗੱਲ ਵੀ ਮਿਲਣੋਂ ਵਰਤੋਂ ਵੀ ਗਏ ਆ। ਨਹੁੰਆਂ ਨਾਲੋਂ ਮਾਸ ਨਹੀਂ ਟੁੱਟ ਜਾਂਦਾ, ਮੇਰਾ ਖੂਨ ਵਾ ਤੇ ਮੈਨੂੰ ਤਾਂ ਹੀ ਦੁੱਖ ਆਉਂਦਾ ਪੁੱਤ।
ਨਹੀਂ ਭੂਆ ਜੀ, ਮੈਂ ਤੁਹਾਡੇ ਕੋਲ ਆਇਆ ਜਾਇਆ ਕਰਨਾ ਤੇ ਤੁਸੀਂ ਵੀ ਆਇਆ ਜਾਇਆ ਕਰਨਾ। ਜੋ ਗੱਲਾਂ ਪਿੱਛੇ ਹੋਈਆਂ ਉਹਨਾਂ ਤੇ ਭੂਆ ਜੀ ਮਿੱਟੀ ਪਾਓ ਤੇ ਤੁਸੀਂ ਹੁਣ ਨਾ ਤੇ ਪਿੰਡ ਜ਼ਰੂਰ ਜਾਇਆ ਕਰੋ। ਮੈਨੂੰ ਪਤਾ ਵਾ ਕਿ ਤੁਸੀਂ ਹੁਣ ਉੱਥੇ ਨਹੀਂ ਜਾਂਦੇ।
ਪੁੱਤ, ਪਿੰਡ ਮੈਂ ਫੇਰ ਜਾਣਾ ਵਾ ਜੇ ਤੇਰੀ ਮੰਮੀ ਨਾ ਮੇਰੇ ਘਰ ਆਊਗੀ। ਉਹ ਕਿਹੜੀ ਗੱਲੋਂ ਹਟੀ ਆ? ਵੱਡੀ ਮੈਂ ਵਾਂ, ਫਰਜ਼ ਉਹਦਾ ਬਣਦਾ ਪਹਿਲਾਂ ਮੇਰੇ ਘਰ ਆਉਣ ਦਾ, ਮੇਰਾ ਨੀਗਾ ਬਣਦਾ।
ਕੋਈ ਨਹੀਂ ਭੂਆ ਜੀ, ਮੈਂ ਮੰਮੀ ਨੂੰ ਕਵਾਂਗੀ ਤੇ ਉਹ ਜ਼ਰੂਰ ਆਉਣਗੇ।
ਤੇ ਨਾਲੇ ਜਿਹੜੀਆਂ ਤੇਰੀਆਂ ਕਮੀਆਂ ਉਹ ਪੂਰੀਆਂ ਕਰਨ ਡਏ ਆ ਨਾ, ਉਹ ਕਮੀਆਂ ਨਾਲ ਬਰਕਤਾਂ ਨਹੀਂ ਪੈਂਦੀਆਂ। ਉਹ ਮਹਾਰਾਜ ਕੋ ਮੰਗੀਦਾ ਵਾ, ਜਿਹਨੇ ਘਰੇ ਹੀ ਦਵੇ ਤੇ ਉਸ ਕੰਮ ਦੀਆਂ ਬਰਕਤਾਂ ਪੈਂਦੀਆਂ ਵਾ। ਉਹ ਰਿਜ਼ਕ ਮਹਾਰਾਜ ਨੇ ਜਿਹੜਾ ਦੇਣਾ ਨਾ ਸਾਨੂੰ, ਉਹਦੀਆਂ ਬਹੁਤ ਬਰਕਤਾਂ ਵਾ।
ਸਹੀ ਗੱਲ ਆ ਭੂਆ ਜੀ।
ਸਹੀ ਕਹਿਣ ਡਏ ਆ ਤੁਸੀਂ। ਆਓ ਚੱਲੀਏ ਫਿਰ, ਹੁਣ ਤੇ ਚੱਲੀਏ, ਬੂਹੇ ਅੱਗੇ ਖਲੋ ਗਏ ਜੇ।
ਚੱਲ ਕੋਈ ਨਹੀਂ, ਮੈਂ ਫੇਰ ਆਉਂਗੀ।
ਇਹਦਾ ਮਤਲਬ ਕਿ ਤੁਸੀਂ ਫਿਰ ਮਨ 'ਚ ਅਜੇ ਗੁੱਸਾ ਰੱਖਣ ਡੇ
ਨਹੀਂ, ਗੁੱਸਾ ਨਹੀਂ ਰੱਖਣ ਡੇ। ਤੂੰ ਲੈ ਕੇ ਆਵੀਂ, ਵਿੱਕੀ ਨਾਲ ਲੈ ਕੇ ਆਵੀਂ ਤੇ ਆਪਣੀ ਮੰਮੀ ਨਾਲ ਲੈ ਕੇ ਆਵੀਂ। ਮੈਂ ਜੇ ਨਾ ਨਾ ਫੇਰ ਆਇਆ ਕਰੂੰ ਤੇ ਤੂੰ ਮੈਨੂੰ ਆਖੀਂ ਵੀ ਭੂਆ ਜੀ, ਤੂੰ ਖਰੇ ਸੋਨੂੰ ਹੁਣਾਂ ਕੋਲੋਂ ਡਰਦੀ ਆ। ਉਹ ਤੇ ਨਹੀਂ ਮੈਨੂੰ ਰੋਕਦੇ, ਉਹ ਤੇ ਆਂਹਦੇ ਆ ਵੀ ਤੂੰ ਠੀਕ ਨਹੀਂ ਰਹਿੰਦੀ, ਜਾਂ ਤੂੰ ਬੇਸ਼ੱਕ ਮਿਲ ਗਿਲ ਆ। ਤੇ ਮੇਰਾ ਆਪਣਾ ਹੀ ਜੀ ਨਹੀਂ ਪੁੱਤ ਕਰਦਾ ਵੀ ਮੈਂ ਕਿੱਦਾਂ ਜਾਵਾਂ ਜਦੋਂ ਗਾੜੀ ਕੋਈ ਕੂਏ ਬੋਲੇ ਨਾ।
ਨਹੀਂ, ਗੱਲ ਤੇ ਤੁਹਾਡੀ ਸਹੀ ਆ ਕਿ ਜਦੋਂ ਕਿਸੇ ਨੇ ਕਵਾਉਣਾ ਬੁਲਾਉਣਾ ਹੀ ਨਹੀਂ ਤੇ ਉਹਨੂੰ ਵੀ ਕੀ ਜੀ ਕਰਨਾ ਵਾ, ਪਰ
ਉਹ ਗੱਲ, ਤੂੰ ਤੇ ਮੇਰਾ ਲਹੂ ਆ, ਮੈਨੂੰ ਵੇਖ ਕੇ ਨਾ ਤੇ ਦੁੱਖ ਤੇ ਬੜਾ ਆਉਂਦਾ। ਮੈਂ ਹੱਥੀਂ ਆਂਦਾ ਪੁੱਤ ਤੈਨੂੰ, ਲਿਆਈ ਦਾ ਤੇ ਇਹ ਕੰਮ ਨੂੰ ਆ ਵੀ ਰਿਸ਼ਤੇਦਾਰੀ ਵੱਧਦੀ ਆ, ਤੇ ਅਸੀਂ ਤਾਂ ਤੋੜ ਕੇ ਹੀ ਬਹਿ ਗਏ ਇੱਕ ਹਿਸਾਬ ਦੀ। ਚੱਲ ਕੋਈ ਗੱਲ ਨਹੀਂ, ਤੂੰ ਦਿਲ 'ਚ ਨਾ ਕੁਛ ਕਰ ਪੁੱਤ, ਮੈਂ ਜ਼ਰੂਰ ਆਉਂਗੀ।
ਠੀਕ ਹੈ ਭੂਆ ਜੀ।
ਹਾਂ।
ਭੂਆ ਵੀ ਨਾ ਰਵਾ ਕੇ ਚੱਲ ਗਈ ਆ ਮੈਨੂੰ। ਹੁਣ ਮੇਰਾ ਝਾੜੂ ਲਾਉਣ ਨੂੰ ਵੀ ਨਹੀਂ ਜੀ ਕਰਨ ਡਿਆ। ਕੋਈ ਨਹੀਂ, ਇੱਥੇ ਛਾਂ ਹੀ ਆ, ਇੱਥੇ ਤੇ ਮੈਂ ਬਾਅਦ ਚੋਂ ਵੀ ਲਾ ਲੂੰਗੀ। ਗੰਢਾ ਤੇ ਇੱਕ ਹੀ ਆ, ਸਬਜ਼ੀ ਤੇ ਬਣਨੀ ਨਹੀਂ ਫਿਰ। ਏਦਾਂ ਕਰਦੀ ਆ, ਮੰਮੀ ਨੂੰ ਕਹਿੰਦੀ ਕਿ ਪਹਿਲਾਂ ਗੰਢੇ ਲੈ ਕੇ ਆਓ ਦੁਕਾਨ ਤੋਂ, ਫੇਰ ਹੀ ਸਬਜ਼ੀ ਬਣਾਉਣੀ ਆ। Mummy, mummy, mummy! ਲੱਗਦਾ ਤੇ ਮੰਮੀ ਘਰ ਹੀ ਨਹੀਂ ਹੈਗੇ। ਸਬਜ਼ੀ ਵੀ ਕੀ ਬਣਨੀ ਆ? ਚੱਲ ਜਦੋਂ ਆਉਣਗੇ ਉਦੋਂ ਸੁਣਾ ਦੇ ਦਾਂਗੀ। ਲੈ ਮੰਮੀ, ਆ ਗਏ ਜੇ ਤੁਸੀਂ?
ਆਹੋ, ਆ ਗਈ ਆਂ।
ਕਿੱਥੇ ਗਏ ਸੀ?
ਮੈਂ ਇੱਥੇ ਗਈ ਹਾਂ, ਕੰਮ ਹੀ ਮਾੜਾ ਜਿਹਾ।
ਤੇ ਉਹ ਮੈਂ ਤੇ ਸਬਜ਼ੀ ਬਣਾਉਣ ਲੱਗੀ ਸੀ ਤੇ ਪਿਆਜ਼ ਖਤਮ ਆ।
ਤੇ ਤੂੰ ਮੈਨੂੰ ਪਹਿਲਾਂ ਦੱਸਣਾ ਸੀ, ਮੈਂ ਗਈ ਤੇ ਹੈਗੀ ਹਾਂ ਤੇ ਮੈਂ ਲੈ ਆਉਂਦੀ।
ਤੇ ਪਰ ਮੰਮੀ, ਸਬਜ਼ੀ ਮੈਂ ਹੁਣ ਬਣਾਉਣ ਲੱਗੀ, ਮੈਨੂੰ ਤੇ ਹੁਣ ਪਤਾ ਆ, ਮੈਂ ਤੇ ਵੇਖੀ ਨਹੀਂ ਪਹਿਲਾਂ।
ਨਹੀਂ, ਰੋਜ਼ ਤੂੰ ਸਬਜ਼ੀ ਬਣਾਉਣੀ, ਤੇਰਾ ਦਿਮਾਗ ਨਹੀਂ ਕੰਮ ਕਰਦਾ ਵੀ ਆਹ ਚੀਜ਼ ਮੁੱਕਣ ਵਾਲੀ ਏ ਤੇ ਮੈਂ ਅਗੇਤਰਾ ਸੁਣਾ ਦਾਂ? ਪੈਰ ਤੇ ਹੁਣ ਸੁਣਾ ਦੇਣ ਡਈ ਵੀ ਮੰਮੀ ਪਿਆਜ਼ ਹੈ ਨਹੀਂ, ਪਿਆਜ਼ ਲਿਆ ਦੇ। ਉਹ ਪਾਸੇ ਮੈਂ ਹੁਣ ਕਿੱਥੇ ਲੱਤਾਂ ਮਾਰਦੀ ਜਾਵਾਂਗੀ? ਨਾਲੇ ਇੱਕ ਇੱਥੇ ਇੰਨੀ ਮਹਿੰਗਾਈ, ਅੰਤਰੀ ਅੱਗ ਲੱਗੀ ਏ ਦੁਕਾਨਾਂ ਤੇ।
ਤੇ ਫਿਰ ਕੀ ਆ ਮੰਮੀ, ਹੁਣ ਜੇ ਖਤਮ ਹੋ ਗਏ ਆ, ਮੇਰੇ ਨਹੀਂ ਦਿਮਾਗ 'ਚ ਆਈ ਇਹ ਗੱਲ। ਤੁਸੀਂ ਵੀ ਤੇ ਰਸੋਈ ਦੇ ਵਿੱਚ ਆਉਂਦੇ ਜੇ। ਤੇ ਦੂਜੀ ਗੱਲ, ਕਿਲੋ ਲਿਆਓ ਹਾਂ, ਕਿਲੋ ਨਾਲ ਕਿੰਨਾ ਕੁ ਫਰਕ ਪੈ ਜਾਣਾ ਵਾ, ਕਿੰਨੇ ਕੁ ਮਹਿੰਗੇ ਮਿਲ ਜਾਣਗੇ।
ਐਡੀ ਦੂਰ ਮੇਰੇ ਕੋਲ ਨਹੀਂ ਜਾਇਆ ਜਾਂਦਾ। ਹੁਣ ਲਸਣ ਲੁਸਣ ਦਾ ਤੜਕਾ ਲਾ ਲੈ। ਕੱਲ ਤੋਂ ਜੇ ਪੇਕਿਆਂ ਤੋਂ ਆਈ ਏਂ ਤੇ ਆਉਂਦੀ ਆਉਂਦੀ ਉੱਥੋਂ ਗੰਢੇ ਲੈ ਆਉਂਦੀ ਓ ਤੇ ਗੰਢਿਆਂ ਦੇ ਨਾਲ ਨਾਲ ਆਲੂ ਵੀ ਲੈ ਆਉਂਦੀ ਓ। ਤੈਨੂੰ ਕਿੰਨਾ ਕੁ ਭਾਰ ਲੱਗ ਜਾਣਾ ਸੀ ਚੁੱਕਦੀ ਨੂੰ?
ਮੰਮੀ, ਜਦੋਂ ਤੁਹਾਨੂੰ ਕੋਈ ਮੈਂ ਕੰਮ ਦੱਸ ਦੇਣਾ, ਗਾੜੀਓ ਤੁਸੀਂ ਮੈਨੂੰ ਖਾਣ ਹੀ ਪੈਂਦੇ ਜੇ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਤੁਸੀਂ ਗੁੱਸੇ 'ਚ ਕਾਹਤੋਂ ਰਹਿੰਦੇ ਜੇ ਇੰਨਾ? ਜੇ ਹਾਈਓ ਗੱਲ ਮੈਂ ਤੁਹਾਨੂੰ ਕਵਾਂ, 4 ਦਿਨ ਹੋ ਗਏ ਮੈਨੂੰ ਤੇ ਪਿੰਡ ਗਈ ਨੂੰ, ਉਦੋਂ ਦੇ ਰਸੋਈ ਦੇ ਵਿੱਚ ਕੰਮ ਤੇ ਮੰਮੀ ਤੁਸੀਂ ਕਰਨ ਡੇ ਜੇ ਨਾ, ਤੁਹਾਨੂੰ ਵੀ ਤੇ ਪਤਾ ਹੋਣਾ ਚਾਹੀਦਾ ਹੀ ਆ ਨਾ ਕਿ ਕਿਹੜੀ ਚੀਜ਼ ਖਤਮ ਹੋਈ ਆ ਤੇ ਕਿਹੜੀ ਚੀਜ਼ ਖਤਮ ਹੋਣ ਵਾਲੀ ਆ। ਸਾਨ ਤੇ ਤੁਸੀਂ ਮੇਰੇ ਸਿਰ ਤੇ ਇਦਾਂ ਕਰਦੇ ਜੇ ਕਿ ਜਿੱਦਾਂ ਐਸ ਘਰ ਦੇ ਵਿੱਚ ਮੈਂ ਇਕੱਲੀ ਰਹਿਣ ਡਈ ਆ ਤੇ ਇਕੱਲੀ ਖਾਣ ਡਈ ਆ, ਕਿ ਸਿਰਫ ਇੰਨਾ ਹੀ ਮਤਲਬ ਵਾ ਸਾਰੀਆਂ ਚੀਜ਼ਾਂ ਨਾਲ, ਹੋਰ ਕਿਸੇ ਦਾ ਕੋਈ ਟੈਨਸ਼ਨ ਹੈ ਹੀ ਨਹੀਂ ਆ।
ਬੜੀ ਜ਼ਬਾਨ ਤੇਰੀ ਚੱਲਦੀ, ਬਹੁਤ ਜ਼ਿਆਦਾ ਚੱਲਦੀ।
ਕਿਹਾ ਤੇ ਮੈਂ ਤੁਹਾਨੂੰ ਇੰਨਾ ਹੀ ਆ ਨਾ ਕਿ ਮੰਮੀ ਸਿਰਫ ਗੰਢੇ ਲਿਆ ਦਿਓ, ਇੱਥੇ ਜ਼ਬਾਨ ਚੱਲਣ ਵਾਲੀ ਕਿਹੜੀ ਗੱਲ ਆ? ਤੁਸੀਂ ਗਾੜੀ ਮੈਨੂੰ ਕਿੰਨੀਆਂ ਗੱਲਾਂ ਸੁਣਾਤੀਆਂ ਆ।
ਚੱਲ ਰੌਲਾ ਨਾ ਪਾ ਬਹੁਤਾ, ਲੈ ਆਵੀਂ ਉੱਥੋਂ, ਵੇਹਨੀ ਪੈਸਾ ਟੁੱਟਾ ਜੇ ਕੋਈ ਹੈਗਾ ਤੇ। ਚਾਰ ਦਿਨ ਪੇਕੇ ਕੀ ਰਹਿ ਆਈ ਏ, ਉੱਥੋਂ ਤੇ ਜ਼ਬਾਨ ਨੂੰ ਐ ਰੰਦਾ ਲਾ ਕੇ ਲਿਆਈ ਏ, ਚੰਡਾ ਕੇ ਚੰਗੀ ਤਰ੍ਹਾਂ ਤਿੱਖੀ ਕਰਕੇ ਆਈ ਏ ਜ਼ਬਾਨ। ਹਾਏ ਹਾਏ, ਸੜ ਜੇ ਮੇਰਾ ਦਿਮਾਗ। ਇੱਥੇ ਕਿੱਟ ਮੈਂ ਰੱਖੀ, ਲੱਭ ਲੱਭ ਮਰ ਗਈ ਆਂ, ਕਿਤੇ ਕਿੱਟ ਨਹੀਂ ਲੱਭਣ ਡਈ। ਮੇਰਾ ਤਾਂ ਕਿਤੇ ਦਿਮਾਗ ਹੀ ਸੜ ਗਿਆ। ਉਹਦੇ ਵਿੱਚ ਭੱਜੇ ਟੁੱਟੇ ਪੈਸੇ ਹੈ ਨੀ, ਤੇ ਮੈਂ ਕਿਹਾ ਉਹ ਖੜ ਕੇ ਤੇ ਉਹਨੂੰ ਲਿਆ ਦਾਂ ਆਲੂ ਗੰਢੇ। ਤੇ ਦਿਮਾਗ ਸੜ ਗਿਆ। ਇੱਕ ਤੇ ਹੋਣੀ ਨੇ ਮੇਰਾ ਦਿਮਾਗ ਹੀ ਖਾ ਲਿਆ ਕਿਤੇ, ਮੈਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਕੀ ਕਰਾਂ।
ਸੜੀ ਤੇ ਮੈਨੂੰ ਪਤਾ ਇਹ ਕੱਲ੍ਹ ਦੀ ਆ ਕਿ ਹਾਂ ਜਾਂ ਇਹਨੂੰ ਨਵਾਂ ਫੋਨ ਕਾਹਤੋਂ ਮਿਲ ਗਿਆ ਵਾ। ਸਾਨੂੰ ਦੋਵਾਂ ਜੀਆਂ ਨੂੰ ਨਾ ਖੁਸ਼ ਵੇਖ ਕੇ ਨਾ ਇੰਨਾ ਇਹ ਸੜਦੀ ਹੈ ਨਾ ਕਿ ਕਿਤੇ ਮੇਰੇ ਨੂੰਹ ਪੁੱਤ ਖੁਸ਼ ਕਿਹੜੀ ਗੱਲੋਂ ਆ। ਆਪਣੀ ਲੜਾਈ ਨਾ ਇਹਨੇ ਹੁਣ ਸਾਡੇ ਗਲ ਪਾ ਦੇਣੀ ਆ। ਮੈਨੂੰ ਕੀ ਲੱਗੇ, ਜਿਹੜਾ ਇੱਕ ਗੰਢਾ ਹੈਗਾ ਮੈਂ ਉਹਦੇ ਤੜਕਾ ਲਾ ਦਿੰਦੀ ਆ। ਮੈਂ ਕਿਹੜੀ ਇਕੱਲੀ ਨੇ ਰੋਟੀ ਖਾਣੀ ਆ, ਖਾਣੀ ਤੇ ਇਹਨਾਂ ਨੇ ਵੀ ਆ ਨਾ। ਇਹਨੂੰ ਜਾ ਕੇ ਮਨਾ ਕਰ ਦਿੰਦੀ ਆ, ਨਹੀਂ ਤੇ ਇਹਨੇ ਸਾਰੀ ਦਿਹਾੜੀ ਗਾਲੀ ਪਈ ਜਾਣਾ, ਸਾੜ ਹੀ ਕੱਢੀ ਜਾਣਾ ਵਾ।
ਵੇਖਾਂ ਇਹਨਾਂ ਦੇ ਦਿਮਾਗ, ਖੁੱਲੀਆਂ ਜਿੱਪਾਂ ਛੱਡ ਕੇ ਨਾ ਤੇ ਪਰਸ ਟੰਗ ਛੱਡਦੇ ਨੇ। ਬੰਦਾ ਬੰਦ ਕਰ ਲੈਂਦਾ ਜਿੱਪਾਂ।
ਮੰਮੀ, ਤੁਹਾਡੇ ਕੋਲ ਪੈਸੇ ਨਹੀਂ ਹੈਗੇ? ਤੁਸੀਂ ਮੇਰਾ ਪਰਸ ਫੋਲਣ ਡੇ ਜੇ।
ਮੈਂ ਤੇਰਾ ਪਰਸ ਕਾਹਤੋਂ ਫੋਲਣਾ? ਮੈਂ ਤਾਂ ਉਹ ਬਾਰੀ ਖੋਲੀ ਤੇ ਪਰਸ ਥੱਲੇ ਡਿੱਗ ਪਿਆ ਤੇ ਜਿੱਪਾਂ ਖੁੱਲੀਆਂ ਤੇ ਮੈਂ ਬੰਦ ਕਰਨ ਡਈ। ਮੈਂ ਤਾਂ ਆਪਣੀ ਕਿੱਟ ਲੱਭਣ ਡਈ, ਕਿਤੇ ਰੱਖ ਲਈ ਤੇ ਤੂੰ ਆ ਮੇਰੀ ਲੰਬਾਰੀ ਵਿੱਚ ਟੰਗਿਆ ਈ ਪਰਸ। ਆ ਲੈ ਫੜ, ਸਾਂਭ ਲੈ ਆਪਣਾ ਪਰਸ। ਕੋਈ ਲੋੜ ਨਹੀਂ ਮੇਰੀ ਲੰਬਾਰੀ ਦੇ ਵਿੱਚ ਟੰਗਣ ਦੀ ਪਰਸ, ਆਪਣੀ 'ਚ ਟੰਗਿਆ ਕਰੋ, ਨਾਲੇ ਲੌਕ ਲਾ ਲਿਆ ਕਰੋ ਹੁਣ ਚੰਗਾ, ਜੇ ਮੈਂ ਤੇਰਾ ਪਰਸ ਫੋਲਣੀ ਆ ਤੇ।
ਮੈਂ ਤੇ ਮੰਮੀ ਤੁਹਾਨੂੰ ਇਹ ਕਹਿਣ ਆਈ ਸੀ ਕਿ ਰਹਿਣ ਦਿਓ, ਮੈਂ ਲਸਣ ਦਾ ਹੀ ਤੜਕਾ ਲਾ ਲੂੰਗੀ।
ਕੋਈ ਲੋੜ ਨਹੀਂ ਤੜਕਾ ਤੁੜਕਾ ਲਾਉਣ ਦੀ, ਆਪਣੀ ਸਬਜ਼ੀ ਬਣਾਉਣੀ ਰੋਟੀ ਤੇ ਬਣਾ ਲਓ, ਮੈਨੂੰ ਖਾ ਲਾਂਗੀ ਮੈਂ ਅਚਾਰ ਚੂਰ ਦੇ ਨਾਲ ਹੀ। ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਇਹਨਾਂ ਨੇ ਨਾ ਹੁਣ ਜਾਣ ਬੁੱਝ ਕੇ ਲੜਾਈ ਵਧਾਉਣੀ ਆ ਤੇ ਵਿੱਕੀ ਨੂੰ ਦੱਸ ਦੇਣਾ ਤੇ ਵਿੱਕੀ ਨੇ ਮੇਰੇ ਗਲ ਪੈਣਾ। ਸਾਡੇ 'ਚ ਹੀ ਲੜਾਈ ਕਰਾਉਣੀ ਇਹ ਬੁੱਢੀ ਨੇ।
ਸਗਾਤ ਨੂੰ ਫੋਨ ਕੀ ਲਿਆਤਾ, ਇਹ ਤਾਂ ਭੂਏ ਹੀ ਚੜ ਗਈ ਏ। ਮੈਨੂੰ ਫੋਨ ਜੁੜ ਗਿਆ। ਹੁਣ ਜੋ ਕੁਛ ਨਹੀਂ ਮੈਂ ਹੀ ਆ, ਅੱਗੋਂ ਟੁੱਟ ਟੁੱਟ ਕੇ ਪੈਂਦੀ ਏ ਸੜੀ। ਇੰਨਾ ਨਹੀਂ ਪਤਾ ਜੇ ਇੱਕ ਚਪੇੜ ਦੀ ਮਾਰਨੀ ਏ, ਵੱਜ ਗਈ ਤੇ। ਵੇਖਾਂ ਤੇਰਾ ਗੰਦ ਪਾਇਆ, ਅੱਗ ਪਾਈ ਏ ਇੱਥੇ ਤੇਰੇ। ਕਿਤੇ ਬਹਿਣ ਦਾ ਵੀ ਨਹੀਂ ਸਿਆਪਾ ਖਾਨਾ ਥਾਂ, ਕਿਤੇ ਸਾਫ਼ ਥਾਂ ਬਹਿ ਜੇ ਬੰਦਾ।
ਮੰਮੀ, ਕੀ ਗੱਲ ਹੋ ਗਈ ਆ? ਬੜਾ ਮੂੰਹ ਸੁੱਟਿਆ, ਸੁੱਖ ਆ?
ਸੁੱਖ ਏ, ਔੜੀ ਅੰਦਰ ਸਗਾਤ ਬੈਠੀ ਏ, ਐਡੀ ਲੰਮੀ ਉਹਦੀ ਜੀਭ ਏ, ਜਿੱਦਾਂ ਦੀ ਪੇਕਿਓਂ ਆਈ ਏ। ਇਹਨੂੰ ਤਾਂ ਪੇਕੇ ਹੀ ਨਿੱਜੜੇ ਹੀ ਘਲਾਉਂਦੇ, ਜਿੰਨੇ ਆਣ ਕੇ ਇੰਨੀ ਜੀਭ ਘਲਾਉਣੀ ਏ। ਇੱਕ ਦੂਜਾ ਤੂੰ ਉਹਨੂੰ ਛਿੱਤਰ ਜਿਹਾ ਫੋਨ ਲੈ ਤਾ, ਜਿੱਦਾਂ ਦਾ ਫੋਨ ਲੈ ਕੇ ਦਿੱਤਾ ਨਾ, ਮੇਰੇ ਨਾਲ ਇੰਨੀ ਉਹ ਜ਼ਬਾਨ ਲੜਾਉਂਦੀ ਜਿੰਨਾ ਕੋਈ ਹਿਸਾਬ ਨਹੀਂ। ਮੈਨੂੰ ਆਂਦੀ ਏ ਵੀ ਗੰਢੇ ਮੁੱਕੇ ਨੇ, ਗੰਢੇ ਲਿਆਏ ਆ। ਤੇ ਮੈਂ ਕਿਹਾ ਮੈਂ ਅਜੇ ਹੁਣ ਆਈ ਆ, ਤੇ ਮੈਨੂੰ ਪਹਿਲਾਂ ਦੱਸਦੀ ਤੇ ਮੈਂ ਗੰਢੇ ਲੈ ਆਉਂਦੀ। ਤੂੰ ਉਹ ਜੇ ਪਤਾ ਨਹੀਂ ਨੇ ਮੈਨੂੰ ਕਿੰਨੀਆਂ ਕਿੰਨੀਆਂ ਮੈਨੂੰ ਗੱਲਾਂ ਕਰ ਛੱਡੀਆਂ ਨੇ। ਤੇ ਮੈਂ ਬਾਹਰ ਨਾ ਤੇ ਹੋਰ ਕੀ ਕਰਾਂ?
ਕਿੰਨੀ ਵਾਰ ਤੈਨੂੰ ਮਾਤਾ ਕਿਹਾ ਵਾ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਨਾ ਗੁੱਸਾ ਕਰਿਆ ਕਰ, ਜ਼ਰੂਰ ਬਾਅਦ ਚ ਖਲਾਰਾ ਪਾ ਕੇ ਹਟਣਾ ਵਾ।
ਅੱਛਾ, ਮੈਂ ਉਹਦੀ ਸੱਸ ਆਂ ਕਿ ਉਹ ਮੇਰੀ ਸੱਸ ਏ? ਮੈਂ ਨਹੀਂ ਉਹਨੂੰ ਕੋਈ ਵੀ ਕਹਿ ਸਕਦੀ। ਉਹ ਤੇ ਇੱਕ ਦੀਆਂ ਚਾਰ ਅੱਗੋਂ ਮੈਨੂੰ ਕਰਨ ਡਈ ਏ। ਜਦੋਂ ਜੀ ਕਰਦਾ ਮਾਂ ਨੂੰ ਫੋਨ ਲਾ ਕੇ ਬਹਿ ਜਾਂਦੀ ਏ, ਜਦੋਂ ਕਿਤੇ ਮਾਂ ਨੂੰ ਫੋਨ ਲਾ ਕੇ ਬਹਿ ਜਾਂਦੀ ਏ।
ਤੇ ਮੈਨੂੰ ਤਾਂ ਮੇਰੇ ਸਾਹਮਣੇ ਤਾਂ ਕੋਈ ਗੱਲ ਹੁੰਦੀ ਨਹੀਂ ਆ। ਮੈਂ ਘਰੋਂ ਜਾਨਾ ਵਾਂ ਤੇ ਤੁਹਾਡੀਆਂ ਹੋਣ ਡੈ ਪੈਂਦੀਆਂ ਗੱਲਾਂ ਇਹੋ ਜਿਹੀਆਂ।
ਸਾਰਾ ਕਸੂਰ ਤੇਰਾ। ਜੇ ਉਹਦੀ ਮਾਂ ਨੇ ਪੈਸੇ ਦਿੱਤੇ ਹਨ ਤੈਨੂੰ ਤੇ ਨਾ ਫੋਨ ਲੈ ਕੇ ਦਿੰਦੋ।
ਤੇ ਹੋਰ ਕੀ ਲੈ ਕੇ ਦਿੰਦਾ ਫਿਰ?
ਕੁਛ ਵੀ ਨਾ ਲੈ ਕੇ ਦਿੰਦੋ, ਕੋਲ ਰੱਖ ਲੈਂਦੋ।
ਹੱਦ ਹੋ ਗਈ, ਉਹਨੂੰ ਕਿਹੜਾ ਪਤਾ ਕਿ ਉਹਦੀ ਮਾਂ ਨੇ ਫੋਨ ਲੈ ਕੇ ਦਿੱਤਾ ਵਾ? ਉਹਦੇ ਸਾਹਮਣੇ ਤੇ ਮੈਂ ਹੀ ਚੰਗਾ ਬਣਿਆ ਨਾ ਕਿ ਅਸੀਂ ਫੋਨ ਲੈ ਕੇ ਦਿੱਤਾ ਵਾ। ਨਾਲੇ ਦੂਜੀ ਗੱਲ, ਜਿਹੜਾ ਮਾੜਾ ਮੋਟਾ ਉੱਥੋਂ ਖਰਚਾ ਪਾਣੀ ਮਿਲਦਾ ਵਾ ਮਾਤਾ, ਤੂੰ ਉਹ ਵੀ ਬੰਦ ਕਰਾਉਣਾ ਏਦਾਂ ਦੇ ਕੰਮ ਕਰਕੇ ਮੈਨੂੰ ਲੱਗਦਾ।
ਉਹ ਮੈਨੂੰ ਨਹੀਂ ਇਹਦੇ ਕੰਮ ਪਸੰਦ, ਜਿਸ ਤਰ੍ਹਾਂ ਦੇ ਕੱਚੇ ਕੱਚੇ ਜਿਹੇ ਕੰਮ ਕਰਦੀ ਏ, ਮੈਨੂੰ ਤੇ ਚੜ੍ਹਦੀ ਖਿਝ ਉਹਦੇ ਕੰਮਾਂ ਤੇ ਵੇਖ ਵੇਖ ਕੇ।
ਵੇਖ ਲਾ ਮਾਤਾ, ਹੁਣ ਨਾ ਰੱਬ ਦਾ ਵਾਸਤਾ ਕੋਈ ਕੰਮ ਖਰਾਬ ਕਰੀਂ।
ਪਹਿਲਾਂ ਇੰਨਾ ਕੰਮ ਖਰਾਬ ਹੋਇਆ ਸੀ ਕਿ ਮਸਾਂ ਹੁਣ ਕੰਮ ਸੁਧਰਿਆ ਵਾ।
ਤੇਰੇ ਵਾਸਤੇ ਸੁਧਰਿਆ, ਮੇਰੇ ਵਾਸਤੇ ਨਹੀਂ ਸੁਧਰਿਆ।
ਲੈ ਦੱਸ, ਤੇਰੇ ਵਾਸਤੇ ਮਾਤਾ ਕਿਉਂ ਨਹੀਂ ਸੁਧਰਿਆ?
ਨਹੀਂ, ਉਹ ਮੈਨੂੰ ਸੱਸ ਮਾਂ ਸਮਝਦੀ ਨਹੀਂ ਵੀ ਮੇਰੀ ਸੱਸ ਏ। ਐਡੀ ਲੰਮੀ ਜੀਭ ਏ, ਉਹ ਆਊਂ ਜਿੱਦਾਂ ਉੱਥੋਂ ਨਾ ਰੇਤੀ ਦੇ ਨਾਲ ਰਗੜ ਕੇ ਨਾ ਜੀਭ ਤੇ ਲੈ ਆਈ ਏ। ਨਾਲੇ ਆਪਣੀ ਗਲਤੀ ਨਹੀਂ ਮੰਨਦੀ, ਉੱਤੋਂ ਮੇਰੀਆਂ ਗਲਤੀਆਂ ਕੱਢਦੀ ਏ। ਹੁਣ ਮੈਨੂੰ ਇਹ ਮੱਤਾਂ ਦੇਏਗੀ। ਨਾਲੇ ਜੇ ਉਹਦੀ ਮਾਂ ਨੇ ਪੈਸੇ ਦਿੱਤੇ ਆ ਤੇ ਤੈਨੂੰ ਨਹੀਂ ਦਿੱਤੇ, ਉਹਨੇ ਆਪਣੀ ਕੁੜੀ ਮਾਰਿਆਂ ਦਿੱਤੇ ਆ, ਤੇ ਉਹ ਤੂੰ ਉਹਨੂੰ ਫੋਨ ਲਿਆ ਤਾ।
ਮੰਮੀ, ਮੇਰੀ ਸੁਣ ਗੱਲ, ਜੇ ਕੁੜੀ ਮਾਰਿਆਂ ਦਿੱਤੇ ਆ ਨਾ, ਉਹਨੇ 25,000 ਦਿੱਤਾ ਤਾਂ 10,000 ਵਿੱਚੋਂ ਮੈਨੂੰ ਹੀ ਬਚਿਆ ਵਾ। ਨਾਲੇ 2-4 ਦਿਨ ਉਹਨੇ ਹੁਣ ਨਵਾਂ ਨਵਾਂ ਫੋਨ ਚਾ ਚਾ ਦੇ ਵਿੱਚ ਲਾਉਣਾ ਹੀ ਆ, ਕਰਨੀਆਂ ਗੱਲਾਂ ਬਾਤਾਂ, ਛੇਤੀ ਚਾਅ ਲੱਥ ਜਾਣਾ ਉਹਦਾ। ਬਾਅਦ ਚ ਮੈਂ ਆਪਣਾ ਪੁਰਾਣਾ ਫੋਨ ਉਹਨੂੰ ਦੇ ਦੇਣਾ ਵਾ। ਨਾ ਇਦਾਂ ਕਰ, ਨਾ ਕਰ, ਇਹਦੇ ਵਿੱਚ ਆਪਣਾ ਹੀ ਨੁਕਸਾਨ ਆ। ਤੈਨੂੰ ਅੱਗੇ ਵੀ ਉਦਣ ਮੈਂ ਅੰਦਰ ਕਿੰਨਾ ਸਮਝਾਇਆ, ਕਿੰਨਾ ਸਮਝਾਇਆ ਕਿ ਇਹ ਖੁਸ਼ ਰਹਿਣੀ ਚਾਹੀਦੀ ਆ।
ਚੰਗਾ ਪਿਓ ਮੇਰਿਆ, ਰੱਖ ਲੈ ਖੁਸ਼ ਉਹਨੂੰ।
ਜੇ ਹੁਣ ਉਹ ਖੁਸ਼ ਹੋਣ ਰਹਿਣ ਲੱਗੀ ਆ ਤੇ ਮਾਤਾ ਹੁਣ ਤੂੰ ਆਪਣੇ ਕੰਡੇ ਲੂਹਣ ਡੈ ਪਈ ਆ।
ਨਹੀਂ, ਮੈਂ ਨਹੀਂ ਲੂੰਹਦੀ ਕੰਡੇ, ਮੈਨੂੰ ਨੀ ਲੋੜ ਕੋਈ ਵੀ ਕੰਡੇ ਲੂਹਣ ਦੀ। ਇਸ ਹਿਸਾਬ ਨਾਲ ਨਾ ਇਹਦੇ ਹੁਮਣੇ ਚੁੰਮਣੇ ਪੂਰੇ ਹੋਣਗੇ। ਮਾਂ ਉਹਦੀ ਤੇਰੀ ਤਲੀ ਤੇ ਪੈਸੇ ਧਰ ਦਿੰਦੀ ਏ, ਤੂੰ ਇੰਨੇ ਚ ਫੁੱਲਾ ਨਹੀਂ ਸਮਾਉਣ ਡਿਆ ਵੀ ਉਹ ਮੈਨੂੰ ਪੈਸੇ ਦੇ ਦਿੰਦੀ ਏ ਤੇ ਮਸਾਂ ਇਹਦੇ ਸ਼ੌਂਕ ਪੂਰੇ ਹੋਣਗੇ। ਸਵਾਦ ਤੇ ਤਾਂ ਏ ਨਾ ਜੇ ਤੇਰੀ ਤਲੀ ਤੇ ਧਰੇ, ਆਖੇ ਪੁੱਤਰ ਲੈ ਤੂੰ ਵਰਤ ਲਈਂ, ਬਸ 1000 ਦੋ ਦੀ ਤੂੰ ਕੁੰਡੀ ਲਾ ਲੈਣਾ, ਓਨੇ ਤੂੰ ਸਮਾਉਣ ਨਹੀਂ ਡਿਆ।
ਉਹ ਮਾਤਾ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਵਾ। ਉਹਨੇ ਕਿਹਾ ਜਦੋਂ ਮੈਨੂੰ ਕਿ ਤੈਨੂੰ ਕੋਈ ਵੀ ਲੋੜ ਹੋਊਗੀ ਤੇ ਤੂੰ ਮੈਨੂੰ ਦੱਸੀਂ। ਆਹ ਵੀ ਦਿਨ ਆਊਗਾ ਜਿੱਦਣ ਮੇਰੀ ਤਲੀ ਤੇ ਵੀ ਰੱਖਿਆ ਕਰੂਗੀ। ਹੁਣ ਹੌਲੀ ਹੌਲੀ ਸਾਰੇ ਕੰਮ ਹੋਣੇ, ਤੂੰ ਤਾਂ ਕਹਿੰਦੀ ਆ ਵੀ ਇੱਕੋ ਵਾਰ ਸਾਰੇ ਕੰਮ ਹੋ ਜਾਣ। ਮਸਾਂ ਮਸਾਂ ਕੰਮ ਸੂਤਰ ਆਇਆ ਵਾ। ਮਾਤਾ, ਤੂੰ ਸਾਰੀ ਖੇਡ ਵਿਗਾੜਨੀ ਆ, ਤੂੰ ਇਹਨੂੰ ਪਤਾ ਲਾ ਕੇ ਛੱਡਣਾ ਵਾ ਜਿਹੜੇ ਹਿਸਾਬ ਨਾਲ ਬੋਲਣ ਡਈ ਆ ਵੀ ਇਹਦੀ ਮਾਂ ਮੈਨੂੰ ਪੈਸੇ ਦਿੰਦੀ ਆ।
ਜਾ ਜਾ ਉਹਦੇ ਚਮਚਿਆ, ਜਾ ਬਹਿ ਜਾ ਕੇ ਉਹਦੇ ਗੋਡੇ ਨਾਲ।
ਚਲੋ ਠੀਕ ਆ ਫਿਰ, ਮੈਂ ਫਿਰ ਜਾ ਕੇ ਤੇ ਫਾਲੇ ਲੈ ਆਵਾਂ, ਹੈਂ।
ਤੂੰ ਫਾਲੇ ਲੈ ਕੇ ਆਇਆ ਮਿੰਟੋ ਮਿੰਟੀ ਤੇ ਮੈਂ ਵੱਤਰ ਵੇਖ ਕੇ ਆਵਾਂ ਪੈਲੀ ਦਾ, ਤੇ ਮੈਂ ਤੇਰੇ ਆਉਂਦਿਆਂ ਨੂੰ ਫਾਲੇ ਫੂਲੇ ਖੋਲ੍ਹ ਦਿੰਦਾ ਵਾਂ।
ਆਹੋ, ਸਹੀ ਗੱਲ ਆ ਵਾਕਿਆ।
ਜੇ ਕੋਈ ਨਟ ਖਰਾਬ ਹੋਏਗਾ ਨਾ ਤੇ ਮੈਂ ਤੈਨੂੰ ਤਾਂ ਵੀ ਦੱਸ ਦਿਆਂਗਾ ਕਿ ਉਹਦਾ ਲਿਆਉਣ ਵਾਲਾ ਬਣੇਗਾ।
ਹੋਰ ਠੀਕ ਆ।
ਹੈ ਕਿ ਨਹੀਂ?
ਹੋਰ ਕੀ।
ਪਰ ਆਵੀਂ ਛੇਤੀ, ਅੱਜ ਦੀ ਦਿਹਾੜੀ ਵਾ ਆਪਣੇ ਕੋਲ ਟਾਈਮ। ਜੇ ਅੱਜ ਵਾਹ ਗਿਆ, ਸਾਂਭ ਲਿਆ, ਸਾਂਭ ਲਿਆ, ਨਹੀਂ ਤੇ ਫਿਰ ਆਪਾਂ ਨੂੰ ਫੇਰ ਪੈਲੀ ਨੂੰ ਪਾਣੀ ਲਾਉਣਾ ਪੈਣਾ, ਪੱਠੇ ਲੇਟ ਹੋਏ ਨੇ ਆਪਣੇ ਫਿਰ।
ਚੰਗਾ ਬਾਬਾ, ਹੁਣ ਮੈਨੂੰ ਜਾਣ ਦਓਗੇ ਕਿ ਨਹੀਂ ਜਾਣ ਦਓਗੇ?
ਚੱਲ ਜਾ, ਜਾ ਹੁਣ ਤੂੰ, ਠੀਕ ਆ।
ਖੋਲ੍ਹ ਦੋ ਫਿਰ ਮਿੰਟੋ ਮਿੰਟੀ ਫਾਲੇ।
ਮੈਂ ਤੇਰੇ ਆਉਂਦੇ ਨੂੰ ਖੋਲ੍ਹ।
ਗੱਡੀ ਹੱਥ ਹੀ ਨਹੀਂ ਚੜ੍ਹਨ ਡਈ, ਇੰਨਾ ਚਿਰ ਹੋ ਗਿਆ ਚਲਾਈ ਨਹੀਂ ਨਾ। ਕਰਦੀ ਕੀ ਆ ਗੱਡੀ? ਚੱਲ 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 ਚੱਲ। ਸਰਵਿਸ ਵੀ ਕਰਾਈ ਆ ਕਿ ਨਹੀਂ ਕਰਾਈ ਗੱਡੀ? ਝੋਕੇ ਜਿਹੇ ਕਿਉਂ ਲਈ ਜਾਂਦੀ ਆ? ਕਮਾਲ ਹੋ ਗਈ। ਹਾਂ ਹਾਏ।
ਚੱਲ ਸ਼ੇਰਨੀਏ, ਚੱਲ।
ਕੀ ਪੰਗਾ ਵਾ? ਹੋ ਕੀ ਗਿਆ ਗੱਡੀ? ਭਰਾਵਾ, ਤੂੰ ਲੰਘ ਜਾ। ਤੇਲ ਹੈ ਹੀ। ਹੱਦ ਹੋ ਗਈ ਆ। ਤੇ ਪਤਾ ਹੀ ਨਹੀਂ ਲੱਗਦਾ। ਦੱਸ ਕੀ ਫਾਇਦਾ ਇਹੋ ਜਿਹੀ ਚੀਜ਼ ਦੇਣ ਦਾ ਜੇ ਚੀਜ਼ ਨੂੰ ਸਾਂਭਣਾ ਹੀ ਨਹੀਂ ਤੇ। ਜੇ ਚੀਜ਼ ਘਰ ਲੈ ਕੇ ਯਾਰ ਬੰਦੇ ਦਾ ਕੰਮ ਕਮ ਸੇ ਕਮ ਉਹਦੇ ਵੱਲ ਧਿਆਨ ਤੇ ਦਵੇ। ਬਸ ਬਹਿ ਜਾਣਾ ਵਾ ਸਟੀਅਰਿੰਗ ਦੇ ਉੱਤੇ, ਸਲਫ ਮਾਰ ਦੇਣਾ, ਚੱਲ ਜਾਣਾ ਵਾ। ਓ ਵਾਹਿਗੁਰੂ, ਉਹ ਸਾਰੀ ਸੁੱਕੀ ਗੱਡੀ। ਨਹੀਂ ਸਮਝ ਲੱਗਣ ਡਈ ਕਿ ਇਹਨੂੰ ਸਟਾਰਟ ਕਰਾਂ ਕਿ ਨਾ ਕਰਾਂ। ਦੱਸ ਹੁਣ ਮੈਂ ਕੀ ਕਰਾਂ ਭਲਾ? ਤੇ ਡੈਡੀ ਨੇ ਫਾਲੇ ਖੋਲ ਦਿੱਤੇ ਹੋਣੇ ਆ ਹੱਲਾਂ ਦੇ। ਕੰਮ ਗੋਡੇ ਗੋਡੇ ਚੜ੍ਹਿਆ ਸਿਰ ਦੇ ਉੱਤੇ ਤੇ ਦੱਸ ਮੈਂ ਕਿੱਦਾਂ ਹੁਣ ਸਾਰਾ ਕੁਝ ਮੈਨੇਜ ਕਰਾਂ? ਸਟਾਰਟ ਕਰਕੇ ਵੇਖਾਂ ਫੇਰ ਇੱਕ ਵਾਰੀ। ਇਹ ਤੇ ਗੱਡੀ ਚਲਾਈ ਤੇ ਗੱਡੀ ਦਾ ਤੇ ਧੰਦਾ ਹੋ ਜਾਣਾ ਵਾ। ਪਤਾ ਨਹੀਂ ਹੋ ਹੀ ਗਿਆ ਹੋਵੇ ਭਾਵੇਂ। ਮੈਨੂੰ ਨਹੀਂ ਸਮਝ ਲੱਗਣ ਡਈ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਜਾਂ ਤੇ ਘਰ ਦੇ ਲਾਗੇ ਹੀ ਖਰਾਬ ਹੋ ਜਾਂਦੀ ਤੇ ਚੱਲ ਮੈਂ ਉੱਥੇ ਹੀ ਰਹਿਣ ਦਿੰਦਾ। ਹੁਣ ਨਾ ਮੈਂ ਗਾਂਹ ਜੋਗਾ ਤੇ ਨਾ ਮੈਂ ਪਿਛਾਂਹ ਜੋਗਾ।
ਇੰਜਣ ਬਚਿਆ ਹੋਵੇ ਸਹੀ ਬਾਬਾ, ਇੰਜਣ ਬਚਿਆ ਹੋਏ ਸਹੀ। ਚੱਲ ਸਰਵਿਸ ਕਰਾਉਣ ਦੀ ਤੇ ਕੋਈ ਗੱਲ ਨਹੀਂ। ਪਤਾ ਨਹੀਂ ਕਿੰਨਾ ਕੁ ਚਿਰ ਸੁੱਕੀ ਗੱਡੀ ਚਲਾ ਛੱਡੀ ਆ। ਡੈਡੀ ਨੂੰ ਫੋਨ ਕਰਦਾ ਫਿਰ ਕਿ ਹੋਰ ਕਰਨਾ ਕੀ ਆ, ਗੱਡੀ ਲੈ ਕੇ ਆਓ ਦੂਜੀ, ਫਿਰ ਟੋਜਨ ਪਾ ਕੇ ਲੈ ਕੇ ਜਾਂਦੇ ਆ ਇਹਨੂੰ।
ਹੈਲੋ।
ਓ ਯਾਰ, ਇੱਥੇ ਪੰਗਾ ਪੈ ਗਿਆ ਵਾ।
ਕਾਹਦਾ?
ਓਏ ਗੱਡੀ ਨਹੀਂ ਤੁਰਨ ਡਈ, ਇੰਜਣ ਦੇ ਚੋਂ ਸਾਰਾ ਤੇਲ ਸੁੱਕਾ ਪਿਆ ਵਾ, ਇੰਜਣ ਆਇਲ ਪਵਾਇਆ ਹੀ ਨਹੀਂ, ਪਤਾ ਨਹੀਂ ਸਰਵਿਸ ਵੀ ਕਰਾਈ ਆ ਕਿ ਨਹੀਂ ਕਰਾਈ ਉਹਨੇ।
ਹਾਂ।
ਤੇ ਗੱਡੀ ਰੁਕ ਗਈ ਆ ਇੱਥੋਂ। ਤੇ ਮੈਂ ਹੁਣ ਡਰਦਾ ਉਹਨੂੰ ਸਟਾਰਟ ਨਹੀਂ ਕਰਨ ਡਿਆ ਵੀ ਇਹ ਨਾ ਹੋਏ ਕਿਤੇ ਇੰਜਣ ਦਾ ਧੰਦਾ ਨਾ ਹੋ ਜਾਏ। ਹੁਣ ਪਤਾ ਨਹੀਂ ਹੋ ਵੀ ਗਿਆ ਹੋਵੇ ਭਾਵੇਂ।
ਨਹੀਂ, ਜੇ ਵਿੱਚੋਂ ਤੇਲ ਮੁੱਕਿਆ ਤੇ ਫੇਰ ਤੇ ਸਟਾਰਟ ਕਰੇਗਾ ਤੇ ਫੇਰ ਇੰਜਣ ਦਾ ਹੀ ਹੋਣਾ, ਹੋਰ ਕੀ ਹੋਣਾ?
ਉਹੀ ਮੈਂ ਆਖਣ ਡਿਆ ਵੀ ਜਾਂ ਤੇ ਮੈਂ ਘਰ ਦੇ ਲਾਗੇ ਖਰਾਬ ਹੋ ਜਾਂਦੀ ਤਾਂ ਰੁਕ ਜਾਂਦੀ ਤੇ ਚੱਲ ਮੈਂ ਉੱਥੇ ਰਹਿਣ ਦਿੰਦਾ, ਦੂਜੀ ਗੱਡੀ ਲੈ ਜਾਂਦਾ। ਮੈਂ ਲੈ ਗਿਆ ਕਿ ਮੈਂ ਕਿਹਾ ਚੱਲ ਆਪਣਾ ਵੇਖਾਂ ਤੇ ਸਹੀ ਚਲਾ ਕੇ, ਤੇ ਮੈਨੂੰ ਪਤਾ ਨਹੀਂ ਵੀ ਆਹ ਕੰਮ ਇਹਦੇ ਨਾਲ ਹੋਣਾ ਵਾ।
ਹੋਇਆ ਕਿੱਥੇ ਆ ਹੁਣ?
ਮੈਂ ਤੇ ਆ ਇੱਥੇ ਮਟੋਲੇ ਅੱਡੇ ਤੇ ਖਲੋਤਾ ਵਾਂ।
ਦੱਸ ਇਹਦਾ ਹੁਣ ਕੀ ਹੱਲ ਕਰਨਾ ਫਿਰ?
ਹੱਲ ਹੁਣ ਤੁਸੀਂ ਦੱਸੋ, ਮੈਂ ਤੇ ਉਹੀ ਡਿਆ ਵਾਂ ਸੋਚਣ ਵੀ ਤੁਸੀਂ ਵੀ ਇੱਥੇ ਕੰਮ ਲੱਗੇ, ਉਧਰੋਂ ਅਸੀਂ ਸਾਡਾ ਵੱਤਰ ਵੀ ਸਾਂਭਣਾ, ਉਧਰੋਂ ਫਾਲੇ ਵੀ ਖੋਲ੍ਹ ਦਿੱਤੇ, ਸਾਨੂੰ ਸਾਰੇ ਕੰਮ ਸਿਰ ਤੇ ਆ ਕੇ ਪੈ ਗਏ।
ਮੈਂ ਤੇਰੇ ਫਾਲੇ ਉਡੀਕਣ ਡਿਆ ਇੱਥੇ, ਤੂੰ ਹੋਰ ਹੀ ਵਿੱਚ ਕੰਮ ਪਾ ਕੇ।
ਮੈਂ ਪਾਇਆ ਵਾ ਡੈਡੀ ਜੀ? ਯਾਰ, ਕਿੱਦਾਂ ਦੀਆਂ ਗੱਲਾਂ ਕਰਦੇ ਜੇ?
ਤੇ ਹੋਰ ਕਿਹਨੇ ਪਾਇਆ? ਤੂੰ ਹੀ ਪਾਇਆ।
ਯਾਰ, ਆਹ ਤੇ ਲੜਨ ਵਾਲੀਆਂ ਗੱਲਾਂ ਨਾ, ਮੈਂ ਕਿੱਥੋਂ ਪਾਇਆ ਵਾ? ਮੈਂ ਤੇ ਚੰਗਾ ਭਲਾ ਗਿਆ ਵਾਂ, ਤੁਸੀਂ ਲੈ ਕੇ ਜਾਂਦੇ ਗੱਡੀ ਤੇ ਤੁਹਾਡੇ ਵਾਲੀ ਨਾ ਏਦਾਂ ਕਰਦੀ।
ਫੇਰ ਹੁਣ ਕੀ ਕਰਨਾ ਕੀ ਐ, ਦੱਸ ਮੈਨੂੰ।
ਕਰਨਾ ਕੀ ਆ ਫਿਰ, ਇਹਨੂੰ ਹੁਣ ਘਰ ਲਿਆਉਣ ਦਾ ਤੇ ਫਾਇਦਾ ਨਹੀਂ ਆ ਇਹਨੂੰ। ਫਿਰ ਹੁਣ ਅੱਧ ਵਿੱਚ ਤੇ ਪਹੁੰਚੇ ਆ ਤੇ ਫਿਰ ਉੱਥੇ ਲੈ ਜਾਂਦੇ ਦੁਕਾਨ ਤੇ ਹੀ।
ਹੁਣ ਕਿੱਦਾਂ ਖੜਨਾ ਵਾ?
ਖੜਨਾ ਫਿਰ ਦੂਜੀ ਗੱਡੀ ਲੈ ਆਓ, ਨਾਲੇ ਉਹ ਟੋਜਨ ਪਾ ਕੇ ਲੈ ਜਾਂਦੇ ਆ ਤੇ ਨਾਲੇ ਉਹ ਸਮਾਨ ਲੈ ਆਵਾਂਗੇ, ਆ ਜਾਵਾਂਗੇ ਉੱਥੇ, ਨਾਲੇ ਵਾਪਸ ਆ ਜਾਵਾਂਗੇ। ਮੇਰੇ ਹਿਸਾਬ ਨਾਲ ਜਿੱਦਾਂ ਦੀ ਇਹਦੀ ਹਾਲਤ ਵਾ, ਭਾਵੇਂ ਉਦਾਂ ਉੱਥੇ ਛੱਡਣੀ ਪਵੇ ਇੱਕ ਦੋ ਦਿਨ ਲਈ।
ਮੈਂ ਇੱਥੇ ਫਾਲੇ ਖੋਲ੍ਹਣ ਡਿਆ ਤੇ ਉਡੀਕਣ ਡਿਆ ਵੀ ਉਹਨੇ ਆਉਣਾ ਹੁਣੇ।
ਯਾਰ, ਹੱਦ ਹੋ ਗਈ ਡੈਡੀ ਜੀ, ਆਹ ਤੇ ਲੜਾਈ ਕਰਨ ਵਾਲੀ ਗੱਲ ਵਾ ਨਾ। ਮੈਂ ਚਾਹੁੰਦਾ ਵਾਂ ਵੀ ਏਦਾਂ ਨੁਕਸਾਨ ਹੋਵੇ? ਹੁਣ ਇਹ ਕੰਮ ਤੇ ਉਹਨੇ ਕੀਤਾ, ਹੁਣ ਆਖੀਏ ਤੇ ਮੰਮੀ ਨੇ ਵੀ ਔਖੀ ਹੋਣਾ ਵਾ।
ਚੱਲ ਮੈਂ ਆਉਣਾ ਤੇਰੇ ਕੋਲ ਅੱਧੇ ਕੁ ਘੰਟੇ ਤੱਕ।
ਚੱਲ ਠੀਕ ਆ।
ਆਹੋ। ਹੈਗਾ ਤੇਰੇ ਕੋਲ ਕੋਈ ਬੰਨ੍ਹਣ ਬੁੰਨ੍ਹਣ ਹੈਗਾ ਕਿ ਨਹੀਂ?
ਉਹ ਨਹੀਂ, ਉੱਥੇ ਲਾਲ ਰੱਸੀ ਪਈ ਆ, ਉਹ ਅੰਦਰ ਅਲਮਾਰੀ ਦੇ ਉੱਤੇ ਪਈ ਆ, ਉਹ ਫੜੀ ਲਿਆਇਓ।
ਚੱਲ ਠੀਕ ਆ, ਫਿਰ ਆਉਣਾ ਲੈ ਕੇ। 10 ਮਿੰਟ ਰੁਕ ਜਾ, ਹਾਂ।
ਠੀਕ ਆ। ਤੇ ਪੈਸਾ ਵੀ ਲੈ ਆਇਓ ਕੋਈ ਘਰੋਂ, ਮੈਂ ਤੇ ਫਾਲੇ ਤੇ ਮੈਂ ਤੇ ਚਲੋ ਫੋਨ ਤੋਂ ਦੇ ਦੇਣੇ ਸੀ ਤੇ।
ਕੁਝ ਲੈ ਆਵਾਂਗਾ।
ਠੀਕ ਆ।
ਚੰਗਾ।
ਪਾਤਾ ਨਾ ਪੰਗਾ। ਦੱਸ ਹੁਣ ਨਾ ਮੈਂ ਕੋਈ ਉਹ ਕੰਮ ਕਰਨ ਜੋਗਾ, ਨਾ ਉਹ ਕੰਮ ਕਰਨ ਜੋਗਾ, ਸਾਡੀ ਸਾਰੀ ਦਿਹਾੜੀ ਭਨਾ ਕੇ ਰੱਖ ਦਿੱਤੀ ਆ। ਵੀ ਦੱਸ ਤੂੰ ਨਹੀਂ ਕਰਵਾਈ ਸਰਵਿਸ ਯਾਰ, ਦੱਸ ਹੀ ਦੇ ਸਾਨੂੰ, ਆਪ ਹੀ ਦੱਸ ਦੇ ਕਿ ਮੈਂ ਨਹੀਂ ਜੇ ਕਰਾਈ ਸਰਵਿਸ। ਜੱਬ ਕਰ ਲਿਓ ਇਹਦਾ ਆਪੇ ਹੀ। ਦਿਲ ਤੇ ਕਰਦਾ ਕਰੀ ਫੋਨ ਲਾ ਕੇ ਨਾ ਉਹਨੂੰ ਕਰਾਂ ਕੀ, ਹੈ ਭੈਣ ਦਾ ਘਰ ਵਾ ਤੇ ਪੰਗਾ ਵੱਡਾ ਪੈ ਜਾਣਾ ਵਾ। ਹਾਂ ਜਾਂ ਸਾਲੇ ਨੇ ਬੇਇੱਜ਼ਤੀ ਕੀਤੀ ਆ ਫੋਨ ਲਾ ਕੇ, ਮੰਮੀ ਨੇ ਵੀ ਡਹਿ ਪੈਣਾ ਵਾ ਮੁੜ ਕੇ।